ਢੰਡੀ ਕਦੀਮ ਚ ਪੰਚ ਦੀ ਚੋਣ ਚ ਕਾਮਰੇਡਾਂ ਬਾਜ਼ੀ ਮਾਰੀ। ਲੋਕ ਹਿੱਤਾਂ ਦੀ ਰਾਖੀ ਕਰਨ ਵਾਲੇ ਕਾਮਰੇਡਾਂ ਵੱਲ ਲੋਕਾਂ ਦਾ ਰੁਝਾਨ ਵਧਣ ਲੱਗਿਆ। ਹਾਲ ਹੀ ਵਿੱਚ ਹੋਈਆਂ ਪੰਚਾਇਤਾਂ ਦੀਆਂ ਚੋਣਾਂ ਵਿੱਚ ਜਿੱਥੇ ਸੱਤਾ ਧਿਰ ਅਤੇ ਹੋਰ ਪਾਰਟੀਆਂ ਦੇ ਪੰਚਾਂ ਸਰਪੰਚਾਂ ਨੇ ਜਿੱਤ ਹਾਸਿਲ ਕੀਤੀ ਹੈ, ਉੱਥੇ ਕਾਮਰੇਡਾਂ ਵੱਲੋਂ ਵੀ ਬਾਜੀ ਮਾਰ ਕੇ ਆਪਣੀ ਜਿੱਤ ਦਰਜ ਕਰਵਾਈ ਗਈ ਹੈ। ਵਿਧਾਨ ਸਭਾ ਹਲਕਾ ਜਲਾਲਾਬਾਦ ਅਧੀਨ ਆਉਂਦੇ ਪਿੰਡ ਢੰਡੀ ਕਦੀਮ ਵਿਖੇ ਪੰਚ ਲਈ ਵਾਰਡ ਨੰਬਰ 5 ਦੀ ਹੋਈ ਚੋਣ ਵਿੱਚ ਕਾਮਰੇਡ ਛਿੰਦਰ ਸਿੰਘ ਨੇ 36 ਵੋਟਾਂ ਨਾਲ ਆਪਣੇ ਵਿਰੋਧੀ ਨੂੰ ਹਰਾ ਕੇ ਬਾਜੀ ਮਾਰੀ ਹੈ। ਇਸ ਬਾਰੇ ਬੋਲਦਿਆਂ ਸੀਪੀਆਈ ਦੇ ਜ਼ਿਲ੍ਹਾ ਮੀਤ ਸਕੱਤਰ ਕਾਮਰੇਡ ਸੁਰਿੰਦਰ ਟੰਡੀਆਂ ਨੇ ਕਿਹਾ ਕਿ ਲੋਕ ਹਿੱਤਾਂ ਦੀ ਰਾਖੀ ਕਰਨ ਵਾਲੇ ਕਾਮਰੇਡਾਂ ਵੱਲ ਲੋਕਾਂ ਦਾ ਰੁਝਾਨ ਵੱਧਦਾ ਜਾ ਰਿਹਾ ਹੈ।
ਜੀ ਕਾਮਰੇਡ ਸਾਹਿਬ, ਅੱਜ ਤੁਹਾਡਾ ਮੈਂਬਰ ਜਿੱਤਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਨੂੰ ਬੜੀ ਖੁਸ਼ੀ ਹੈ ਵੀ ਪਿੰਡ ਢੰਡੀ ਕਦੀਮ ਵਿੱਚ ਵਾਰਡ ਨੰਬਰ 5 ਦੇ ਵਿੱਚ ਸਾਡਾ ਜਿਹੜਾ ਮੈਂਬਰ ਛਿੰਦਾ ਸਿੰਘ, ਉਹ ਜਿੱਤ ਪ੍ਰਾਪਤ ਹੋਈ ਹੈ। ਸੋ ਜਿਹੜੇ ਪਿੰਡ ਦੇ ਵਾਰਡ ਦੇ ਪੰਜ ਵਾਰਡ ਦੇ ਸਾਡੇ ਵੋਟਰ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੂਰਾ ਦਿਲ ਖੋਲ੍ਹ ਕੇ ਸਾਨੂੰ ਵੋਟਾਂ ਪਾ ਕੇ ਤੇ ਸਾਡੇ ਮੈਂਬਰ ਨੂੰ ਜਿਤਾਇਆ ਹੈ। ਸੋ ਜਿਹੜੀ ਦੱਸਣ ਵਾਲੀ ਗੱਲ ਇਹ ਹੈ ਵੀ ਸਾਡਾ ਇਹ ਪਾਰਟੀ ਮੈਂਬਰ ਹੈ, ਕਾਮਰੇਡ ਸੀਪੀਆਈ ਦਾ ਮੈਂਬਰ ਹੈ। ਸੋ ਪਿੰਡ ਦੀ ਜਿਹੜੀ ਪੰਚਾਇਤ ਹੈ, ਪਹਿਲਾਂ ਜਿੱਤੀ ਸੀ, ਜਿਹੜਾ ਸਰਪੰਚ, ਇਹਨੂੰ ਸਰਬਸੰਮਤੀ ਨਾਲ ਪਹਿਲਾਂ ਚੁਣਿਆ ਗਿਆ ਸੀ। ਕਿਸੇ ਇੱਕ ਤਕਨੀਕੀ ਗਲਤੀ ਕਾਰਨ ਇਹਨਾਂ ਦੀ ਦਰਖਾਸਤ ਰਿਜੈਕਟ ਹੋ ਗਈ ਸੀ। ਸੋ ਉਦੋਂ ਅਸੀਂ ਰਹਿ ਗਏ ਸੀ, ਪਰ ਹੁਣ ਤਾਂ ਬਣਦਾ ਸੀ ਉਸ ਸਰਪੰਚ ਦਾ ਵੀ ਤੇ ਪਿੰਡ ਦੇ ਵਾਰਡ ਵਾਲੇ ਵੀ ਸਾਰੇ ਤਿਆਰ ਸੀ ਵੀ ਇਹ ਜੇ ਜਦੋਂ ਸਰਬਸੰਮਤੀ ਨਾਲ ਚੁਣਿਆ ਹੋਇਆ ਹੈ ਤੇ ਇਹਨੂੰ ਦੁਬਾਰਾ ਮੌਕਾ ਦਿੱਤਾ ਜਾਣਾ ਚਾਹੀਦਾ। ਪਰ ਜਿਹੜਾ ਇੱਥੋਂ ਦਾ ਸਰਪੰਚ ਹੈ, ਉਹ ਕਹਿੰਦਾ ਵੀ ਮੈਂ ਬਿਲਕੁਲ ਇੱਥੇ ਸਰਬਸੰਮਤੀ ਨਹੀਂ ਹੋਣ ਦੇਣੀ, ਮੈਂ ਆਪ ਮੁਕਾਬਲੇ ਦੇ ਵਿੱਚ ਮੈਂਬਰ ਨੂੰ ਲੜਾ ਕੇ ਤੇ ਜਿਤਾਉਣਾ ਹੈ। ਸੋ ਅਸੀਂ ਫੇਰ ਦੁਬਾਰਾ ਇਸ ਵਾਰਡ ਨੰਬਰ 5 ਦੇ ਜਿਹੜੇ ਵੋਟਰ ਨੇ, ਉਹਨਾਂ ਨੇ ਸਾਡੀ ਇੱਜ਼ਤ ਔਰ ਆਪਦੀ ਔਰ ਆਪਦੇ ਪਿੰਡ ਦੀ ਇਸ ਕਰਕੇ ਰੱਖੀ ਹੈ ਕਿ ਅਸੀਂ ਇਹਨੂੰ ਸਰਬਸੰਮਤੀ ਨਾਲ ਪਹਿਲਾਂ ਖੜ੍ਹਾ ਕੀਤਾ ਸੀ ਔਰ ਇਹ ਲਾਲ ਝੰਡੇ ਦਾ ਸਿਪਾਹੀ ਹੈ। ਦੁੱਖ ਦੀ ਗੱਲ ਇਹ ਹੈ ਵੀ ਜਿਹੜਾ ਸਰਪੰਚ ਹੈ, ਉਹਨੂੰ ਲਾਲ ਝੰਡਾ ਹਜਮ ਨਹੀਂ ਹੋਇਆ। ਉਹ ਕਹਿੰਦਾ ਸੀ ਵੀ ਇਹ ਕਾਮਰੇਡ ਹੈ, ਤਾਂ ਕਰਕੇ ਇਹਦੇ ਮੁਕਾਬਲੇ 'ਚ ਖੜ੍ਹਾ ਕਰ ਰਿਹਾ ਹੈ। ਪਰ ਇਹ ਕਾਮਰੇਡ ਦੀ ਅੱਜ ਇਸ ਢੰਡੀ ਕਦੀਮ ਦੇ ਵਿੱਚ ਸਾਡੇ ਜਿਹੜੇ ਵਾਰਡ ਨੰਬਰ 5 ਦੇ ਵੋਟਰ ਨੇ, ਉਹਨਾਂ ਨੇ ਜਿੱਤ ਔਰ ਸੱਚਾਈ ਦੀ ਜਿੱਤ ਹੋਈ ਹੈ। ਇਸ ਵਾਸਤੇ ਅਸੀਂ ਇਸ ਵਾਰਡ ਨੰਬਰ ਦੇ 5 ਦੇ ਵੋਟਰਾਂ ਨੂੰ ਉਹਨਾਂ ਦਾ ਧੰਨਵਾਦ ਵੀ ਕਰਨੇ ਆ ਔਰ ਪੂਰੇ ਪਿੰਡ ਦਾ ਜਿੰਨਾ ਕਿਸੇ ਨੂੰ ਵੀ ਕੋਈ ਲੋੜ ਹੋਵੇ, ਕਿਸੇ ਨੂੰ ਕੋਈ ਕੰਮ ਪਵੇ, ਬਿਲਕੁਲ ਸਰਪੰਚ ਤੋਂ ਉੱਤੇ ਦੀ ਕੰਮ ਕਰਾਂਗੇ, ਸਰਪੰਚ ਤੋਂ ਘੱਟ। ਔਰ ਸਰਪੰਚ ਦੀ ਇਹ ਕਹਾਂਗੇ ਵੀ ਤੈਨੂੰ ਕੋਈ ਗੜਬੜ ਨਹੀਂ ਕਰਨ ਦੇਣੀ, ਜੇ ਤੂੰ ਕਰੇਗਾ ਗੜਬੜ ਤੈਨੂੰ ਪੁੱਛਾਂਗੇ। ਸਾਡੇ ਕੋਲ ਇਸ ਵੇਲੇ ਤਿੰਨ ਮੈਂਬਰ ਨੇ ਪਾਰਟੀ ਮੈਂਬਰ, ਜਿਹੜੇ ਕਾਮਰੇਡ ਪਾਰਟੀ ਮੈਂਬਰ ਉਹ ਤਿੰਨ ਨੇ ਪੰਚਾਇਤ ਵਿੱਚ। ਸੋ ਤੇਰੇ ਨਾਲ ਹਿਸਾਬ ਕਿਤਾਬ ਲਵਾਂਗੇ ਔਰ ਜਿਹੜਾ ਲੋਕਾਂ ਨੂੰ ਮਿਲਣ ਵਾਲਾ ਕੰਮ ਹੈ ਜਾਂ ਜਿਹੜੀ ਲੋਕਾਂ ਨੂੰ ਮਿਲਣ ਵਾਲੀਆਂ ਸੇਵਾਵਾਂ ਨੇ, ਉਹ ਪੂਰਾ ਲੋਕਾਂ ਨੂੰ ਸੇਵਾਵਾਂ ਦਵਾਵਾਂਗੇ ਔਰ ਸਰਪੰਚ ਨੂੰ 1 ਰੁਪਈਆ ਵੀ ਨਹੀਂ ਖਾਣ ਦਿਆਂਗੇ। ਜੇ ਖਾਏਗਾ ਤੇ ਇਹਦੇ ਕੋਲ ਪੂਰਾ ਹਿਸਾਬ ਲਵਾਂਗੇ। ਸੋ ਧੰਨਵਾਦ।
ਛਿੰਦਾ ਸਿੰਘ ਜੀ, ਅੱਜ ਪੰਚਾਇਤ ਮੈਂਬਰ ਬਣੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਸ ਤਰ੍ਹਾਂ ਹੈ ਜੀ, ਮੇਰੇ ਪਿੰਡ ਢੰਡੀ ਕਦੀਮ ਦੀ ਵਾਰਡ ਨੰਬਰ 5 ਦੀ ਮੈਂਬਰ ਦੀ ਚੋਣ ਰਹਿ ਗਈ ਸੀ। ਹੁਣ ਅਸੀਂ ਦੁਬਾਰਾ ਦਰਖਾਸਤ ਅਪਲਾਈ ਕੀਤੀ। ਪਹਿਲਾਂ ਮੈਨੂੰ ਉਹਨਾਂ ਸਹਿਮਤੀ ਨਾਲ ਮੈਂਬਰ ਚੁਣਿਆ ਸੀ, ਹੁਣ ਉਹਨਾਂ ਮੇਰੇ ਅੱਗੋਂ ਮੈਂਬਰ ਖੜ੍ਹਾ ਕਰ ਦਿੱਤਾ। ਤੇ ਇਸ ਲਈ ਹੁਣ ਇਸ ਵਾਰ ਮੇਰੇ ਵਾਰਡ ਨੰਬਰ 5 ਦੇ ਵੋਟਰਾਂ ਨੇ ਮੇਰਾ ਬਹੁਤ ਵੱਡਾ ਸਹਿਯੋਗ ਦੇ ਕੇ ਮੈਨੂੰ 36 ਵੋਟਾਂ ਦੇ ਫਰਕ ਨਾਲ ਜਿਤਾ ਕੇ ਬੜਾ ਵੱਡਾ ਮਾਣ ਦਿੱਤਾ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।